ਕੀ ਪ੍ਰਬੰਧ ਕਰਗੇ ਯਾਰ DAP ਦਾ? ਉੱਤੋਂ ਡਾਂਗਰ ਪਹਿਲਾਂ ਸਾੜ ਬੈਠੇ, ਵਾਹਣ ਸੁੱਕੀ ਜਾਂਦਾ, ਜੇ ਰੌਣੀ ਕਰਤਾ ਫੇਰ ਤਾਂ ਜਮਾਂ ਹੀ ਕੰਮ ਖਰਾਬ ਹੋ ਜੂ, ਕਣਕ ਹੀ ਬਾਹਲੀ ਲੇਟ ਹੋ ਜੂਗੀ। ਗਵਾਂਢੀ ਵੀ ਤਾਨੇ ਮਾਰਨਗੇ ਜੇ ਪਹਿਲਾਂ ਬੀਜ ਗਏ। ਇਦੂੰ ਚੰਗਾ ਝੋਨੇ ਮੌਕੇ ਦੀ ਲਈ ਹੁੰਦੀ ਨਾ, ਉਹਨੂੰ ਕਿਤੇ ਕਣਕ ਬੀਜ ਕੇ ਵਿਹਲੇ ਹੁੰਦੇ। ਨਾ ਤਾਂ ਹੁਣ ਮਿਲਦੀ ਆ। ਚੱਲ ਕਰਦੇ ਆ ਕੋਈ ਨੀ ਪ੍ਰਬੰਧ, ਪੁੱਛਦੇ ਆ ਕਿਸੇ ਥਾਂ। ਕੇਰਾਂ ਘੰਟਾ ਸੌ ਲਈਏ ਯਾਰ, ਅੱਜ ਤਾਂ ਥੱਕੇ ਬਹੁਤ ਪਏ ਆ, ਖੇਤੋਂ ਆਏ ਆ। DAP, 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 ਓਏ DAP, DAP।
ਬਈ ਕੀ ਹੋ ਗਿਆ?
ਓਏ DAP, DAP।
ਕੋਈ ਨਹੀਂ ਬਈ, DAP ਲੈ ਆਵਾਂਗੇ, ਟੈਨਸ਼ਨ ਨਾ ਲੈ।
ਓਹੋ, ਸੁਪਨਾ ਸੀ, ਮੈਂ ਤਾਂ ਆਖਿਆ ਕਿਤੇ ਮਿਲ ਚੱਲੀ ਸੀ DAP, ਤੂੰ ਮੈਨੂੰ ਜਗਾਤਾ। ਓਹੋ।
ਉਹ ਕੋਈ ਨਹੀਂ, ਟੈਨਸ਼ਨ ਨਾ ਲੈ, ਆਪਾਂ ਮਹਿੰਗੀ ਸਸਤੀ ਵੇਖ ਲਵਾਂਗੇ, ਕੀ ਪਤਾ ਕੋਈ ਮਿਲ ਹੀ ਜਾਵੇ।
ਕੋਈ ਨਹੀਂ, ਵੇਖ ਲੈਨੇ ਆ ਫਿਰ। ਉਹ ਯਾਰ ਐਂ ਤਾਂ ਨਹੀਂ ਘਰੇ ਬੈਠਿਆਂ ਨੂੰ ਮਿਲਣੀ, ਮੈਂ ਫੋਨ ਲਾ ਕੇ ਪੁੱਛਦਾ, ਖੜ ਜਾ ਇੱਕ ਮਿੰਟ ਰੁਕ ਤੂੰ। ਹੈਲੋ।
ਹੈਲੋ।
ਉਹ ਬਾਈ DAP ਦੇ ਯਾਰ ਪੰਜ ਕੁ ਗੱਟੇ ਹੀ ਦੇ ਦੇ।
ਕਿਹੜੀ DAP ਯਾਰ?
ਉਹ ਯਾਰ DAP ਕਣਕ ਬੀਜਣੀ ਆ ਯਾਰ, ਸਾਰਾ ਵਾਹਣ ਖਾਲੀ ਪਿਆ, ਹਲੇ ਤਾਈਂ ਤਾਂ ਊਰਾ ਵੀ ਨਹੀਂ ਬੀਜਿਆ।
DAP ਤਾਂ ਲੱਭੀ ਖਜ਼ਾਨਾ ਚੋਂ ਨਹੀਂ ਲੱਭਦੀ, ਥਾਣੋਂ ਦੇ ਦੇਗੇ।
ਉਹ ਯਾਰ ਬਾਈ ਯਾਰ ਦੇ ਦੇ, ਦੋ ਚਾਰ ਗੱਟੇ ਹੀ ਦੇ ਦੇ।
ਓ ਯਾਰ ਤੂੰ ਫੋਨ ਕੱਟ, ਸਿਰ ਨਾ ਖਾਈ ਚੱਲ ਯਾਰ, ਅੱਗੇ ਕੰਮ ਦਾ ਮੇਰੇ ਤੇ ਪਹਿਲਾਂ ਲੈ ਕੇ ਰੱਖ ਲੈਂਦੇ, ਪਹਿਲਾਂ ਤੁਹਾਡੇ ਵਰਗਿਆਂ ਤੇ ਯਾਦ।
ਇਹਨੇ ਤਾਂ ਯਾਰ ਜਵਾਬ ਦੇਤਾ, ਹੋਰ ਕਿਸੇ ਤੋਂ ਪੁੱਛਦੇ ਆ।
ਚੱਲ ਯਾਰ ਤੂੰ ਪੁੱਛ ਫੋਨ ਲਾ ਕੇ, ਮੈਂ ਬਾਹਰੋਂ ਕਿਸੇ ਤੋਂ ਪੁੱਛ ਕੇ ਆਉਣਾ।
ਚੱਲ ਨਾਲੇ ਪੱਠੇ ਪਾ ਦੀਂ।
ਹਾਂ ਠੀਕ ਆ, ਕੋਈ ਨੀ।
ਚੰਗਾ।
ਉਹ ਹੈਲੋ ਬਾਈ, ਚਾਰ ਕੁ ਗੱਟੇ DAP ਦੇ ਦੇ ਦਿੰਦਾ ਯਾਰ, ਸਾਰੀ ਕਣਕ ਬੀਜਣ ਵਾਲੀ ਖੜੀ ਆ ਯਾਰ। ਹੈ ਨੀ ਗੇ ਯਾਰ। ਫਿਰ ਇਹ ਤੋਂ ਨਹੀਂ, ਹੋਰ ਤੋਂ ਪੁੱਛਦੇ ਆ। ਹੈਲੋ ਬਾਈ, ਚਾਰ ਕੁ ਗੱਟੇ DAP ਦੇ ਮਿਲ ਜਾਣਗੇ ਯਾਰ? ਉਹ ਯਾਰ ਚਾਰ।
ਯਾਰ ਇਹਨੇ ਵੀ ਨਹੀਂ ਦਿੱਤੀ, ਹੁਣ ਕੀਹਤੋਂ ਪੁੱਛ ਕੇ, ਐਂ ਤਾਂ ਨਹੀਂ ਮਿਲਦੀ ਦੀਂਹਦੀ ਮੈਨੂੰ। ਚੱਲ ਵੇਹਨੇ ਆ।
ਕਿਵੇਂ ਟੈਨਸ਼ਨ ਤੁਰਿਆ ਆਉਣਾ?
ਉਹ ਟੈਨਸ਼ਨ ਹੀ ਆ ਯਾਰ, DAP ਦਾ ਹਲੇ ਤਾਈਂ ਗੱਟਾ ਵੀ ਨਹੀਂ ਮਿਲਿਆਗਾ। ਲੋਕਾਂ ਨੇ ਸਾਰਿਆਂ ਨੇ ਬੀਜਤੀ ਕਣਕ?
ਤੁਸੀਂ ਹਾਂ ਬਈ, ਅਸੀਂ ਤਾਂ ਥੋੜੇ ਗੱਟੇ ਲਿਆ ਕੇ ਬੀਜਤੀ ਸੀ ਨਾਲ ਹੀ ਨਾਲ ਹੀ।
ਯਾਰ ਮੈਨੂੰ ਵੀ ਦਵਾ ਦਿਓ ਗੱਟਾ, ਕਿੰਨੇ ਨੂੰ ਮਿਲਿਆ?
ਅਸੀਂ ਤਾਂ 5000 ਨੂੰ ਗੱਟਾ ਲਿਆ, ਤੈਨੂੰ 6000 ਨੂੰ ਦਵਾਂਗੇ।
5000 ਨੂੰ ਗੱਟਾ? ਗੱਟਾ ਤਾਂ 1200 ਨੂੰ ਮਿਲੀ ਜਾਂਦਾ ਕੰਜਰ ਦਿਓ।
ਜੇ ਲੈਣੇ ਆ ਗੱਟੇ 6000 ਨੂੰ ਮਿਲੂਗਾ, ਲੈਣਾ?
ਚੱਲ ਯਾਰ ਮੈਂ ਬਾਈ ਤੋਂ ਪੁੱਛ ਕੇ ਦੱਸ ਦਿੰਨਾ ਤੈਨੂੰ ਘੰਟੇ ਕੁ ਤੱਕ।
ਕੋਈ ਨਾ, ਫੋਨ ਕਰਕੇ ਦੱਸ ਦੀਂ ਮੈਨੂੰ।
ਹਾਂ, ਫੋਨ ਕਰ ਦੂੰਗਾ ਬਾਈ ਬਣ ਕੇ, ਚੰਗਾ ਰੱਖ ਲਈਂ ਗੱਟੇ ਤਿੰਨ ਚਾਰ।
ਕੋਈ ਨਾ, ਕੋਈ ਨਾ।
ਠੀਕ ਆ। ਯਾਰ DAP ਮਿਲ ਤਾਂ ਗਈ, ਰੇਟ ਬਾਹਲਾ ਦੱਸੀ ਜਾਂਦਾ। ਚੱਲ ਕਰਦਾ ਛੋਟੇ ਨਾਲ ਗੱਲ। ਚੱਲ। ਗੱਲ ਸੁਣ ਯਾਰ, DAP ਤਾਂ ਗਈ ਐ ਮਿਲ, ਪਰ ਗੱਟਾ ਉਹ ਦਿੰਦਾ 6000 ਨੂੰ, ਦੱਸ ਕਿਵੇਂ ਕਰਗੇ ਹੁਣ?
ਲੈ ਲਾ ਫਿਰ।
ਹੋਰ ਲੈਣੀ ਪੈਣੀ ਐ, ਨਹੀਂ ਤਾਂ ਆਪਾਂ ਤਾਂ ਜਮਾਂ ਲੇਟ ਹੋ ਜਾਂਗੇ ਕਣਕ ਨੂੰ। ਚੱਲ ਯਾਰ ਕਰ ਲਾ ਗੱਲ ਆੜ੍ਹਤੀਏ ਨਾਲ, ਫੜ ਲਿਆ 20-25 ਹਜ਼ਾਰ ਰੁਪਈਆ।
ਹਾਂ ਠੀਕ ਆ, ਚੱਲ ਫਿਰ ਮੈਂ ਅੱਜ ਪੈਸੇ ਫੜ ਲਿਆਉਣਾ, ਤੂੰ ਫਿਰ।
ਬਸ ਅੱਜ ਹੀ ਲੈ ਲਾਂਗੇ ਆਪਾਂ ਤਾਂ।
ਹਾਂ।
ਜਾਂ ਪੈਸੇ ਫੜ ਲਿਆ।
ਹਾਂ ਠੀਕ।
ਯਾਰ ਪੈਸਿਆਂ ਦਾ ਵੀ ਪ੍ਰਬੰਧ ਹੋ ਗਿਆ, ਹੁਣ ਪੁੱਛਦੇ ਆ ਫੋਨ ਲਾ ਕੇ ਬਾਈ ਨੂੰ ਵੀ ਘਰੇ ਹੀ ਆ।
ਚੱਲ ਯਾਰ, ਉਹਦੇ ਨਾਲ ਵੀ ਗੱਲ ਹੋ ਗਈ, ਘਰੋਂ ਲੈ ਆਉਣੇ ਆ ਉਹਦਾ। ਉਹ ਗੱਲ ਸੁਣ ਛੋਟੇ।
ਹਾਂ, ਬੋਲ ਬਈ।
ਉਹਦੇ ਨਾਲ ਗੱਲ ਹੋ ਗਈ ਆ, ਉਹਦਾ ਗੱਟੇ ਘਰੋਂ ਚੱਕ ਲਿਆ, ਉਹ ਤੇ ਜਾ ਰੇੜੀ ਲੈ ਕੇ ਚੱਕ ਲਿਆ, ਮਿੰਟ ਮਾਰ।
ਚੱਕ ਲਿਆਉਣਾ, ਚੱਲ ਕੋਈ ਨੀ।
ਜਾ ਵੜਾ।
ਹੋਰ ਫਿਰ ਮਿਲ ਗਏ ਸੀ ਗੁਰਭੇਜ ਗੱਟੇ?
ਹਾਂ ਹਾਂ, ਆਪਾਂ ਤਾਂ ਲੈ ਲਏ ਸੀ ਗੱਟੇ, 5000 ਨੂੰ ਮਿਲ ਗਿਆ ਸੀ।
5000 ਨੂੰ ਕੰਜਰ ਦਿਆ?
ਹੋਰ।
ਕੋਟ ਰੈਕ ਲੱਗਾ, 1250 ਨੂੰ ਦੇਈ ਜਾਂਦੇ ਆ, ਖਾਲੀ ਠੱਗੀ। ਉਹ ਭਰਾਵਾ, ਇੰਨੀ ਕਾਲੀ ਨਹੀਂ ਕਰੀ ਜਾਂਦੀ।
ਹੁਣ ਮੈਂ ਛੋਟੇ ਨੂੰ ਕੀ ਆਖੂੰਗਾ, ਕੰਜਰ ਦਾ, ਉਹਦਾ ਮੈਨੂੰ ਗਾਲਾਂ ਕੱਢੂ ਯਾਰ।